ਲੋਹੜੀ ਆਈ, ਲੋਹੜੀ ਆਈ, ਖੁਸ਼ੀਆਂ ਦਾ ਤਿਉਹਾਰ ਨਾਲ ਲੈ ਕੇ ਆਈ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ, ਤੁਸੀਂ ਦੇਖ ਰਹੇ ਹੋ Punjabi Link Media. ਅੱਜ ਗੱਲ ਕਰਦੇ ਹਾਂ ਲੋਹੜੀ ਦੀ। ਉਹ ਤਿਉਹਾਰ ਜੋ ਸਿਰਫ ਅੱਗ ਦੇ ਗਿਰਦ ਘੁੰਮਦਾ ਨਹੀਂ, ਸਗੋਂ ਪੰਜਾਬ ਦੀ ਮਿੱਟੀ, ਇਤਿਹਾਸ ਅਤੇ ਸਾਂਝੀ ਸੋਚ ਨੂੰ ਜੋੜਦਾ ਹੈ। ਲੋਹੜੀ ਦਾ ਸਾਲ ਉਹ ਸਮਾਂ ਹੁੰਦਾ ਹੈ ਜਦੋਂ ਸਰਦੀਆਂ ਆਪਣਾ ਆਖਰੀ ਰੁਖ ਦਿਖਾ ਰਹੀਆਂ ਹੁੰਦੀਆਂ ਨੇ ਤੇ ਦਿਨ ਹੌਲੀ-ਹੌਲੀ ਵੱਡੇ ਹੋਣ ਲੱਗ ਪੈਂਦੇ ਨੇ। ਕਿਸਾਨ ਲਈ ਇਹ ਸਮਾਂ ਬਹੁਤ ਅਹੰਕਾਰਪੂਰਨ ਹੁੰਦਾ ਹੈ, ਕਿਉਂਕਿ ਖੇਤਾਂ 'ਚ ਖੜ੍ਹੀ ਕਣਕ ਹੁਣ ਫਲ ਪਾਉਣ ਵੱਲ ਵਧ ਰਹੀ ਹੁੰਦੀ ਹੈ। ਇਸੇ ਲਈ ਲੋਹੜੀ ਨੂੰ ਧਰਤੀ ਅਤੇ ਸੂਰਜ ਨਾਲ ਵੀ ਜੋੜਿਆ ਜਾਂਦਾ ਹੈ, ਯਾਨੀ ਕਿ ਸੂਰਜ ਨਾਲ ਜੁੜਿਆ ਤਿਉਹਾਰ ਵੀ ਮੰਨਿਆ ਜਾਂਦਾ ਹੈ। ਲੋਹੜੀ ਕਿਉਂ ਮਨਾਈ ਜਾਂਦੀ ਹੈ? ਹੁਣ ਇਹ ਸਵਾਲ ਹਰ ਪੀੜ੍ਹੀ ਪੁੱਛਦੀ ਹੈ। ਲੋਹੜੀ ਅਸਲ ਵਿੱਚ ਸ਼ੁਕਰਾਨੇ ਦਾ ਤਿਉਹਾਰ ਹੈ। ਰੱਬ ਦਾ ਸ਼ੁਕਰ, ਮਿੱਟੀ ਦਾ ਸ਼ੁਕਰ ਅਤੇ ਉਸ ਮਿਹਨਤ ਦਾ ਸ਼ੁਕਰ ਜੋ ਕਿਸਾਨ ਸਾਲ ਭਰ ਕਰਦਾ ਹੈ। ਹੁਣ ਗੱਲ ਕਰੀਏ ਲੋਹੜੀ ਦੇ ਗੀਤਾਂ ਦੀ, ਜਦੋਂ ਬੱਚੇ ਦਰਵਾਜ਼ਿਆਂ ਤੇ ਜਾ ਕੇ ਗਾਉਂਦੇ ਨੇ, "ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ।" ਇਹ ਸਿਰਫ ਗੀਤ ਨਹੀਂ, ਇਹ ਇੱਕ ਕਹਾਣੀ ਹੈ, ਇਹ ਪੰਜਾਬ ਦਾ ਮੌਖਿਕ ਇਤਿਹਾਸ ਹੈ। ਇਹਨਾਂ ਗੀਤਾਂ 'ਚ ਸਭ ਤੋਂ ਵੱਡਾ ਜ਼ਿਕਰ ਹੁੰਦਾ ਹੈ ਦੁੱਲਾ ਭੱਟੀ ਦਾ, ਜਿਸ ਨੂੰ ਲੋਕ ਪਿਆਰ ਨਾਲ ਦੁੱਲਾ ਭਾਤੀ ਵੀ ਕਹਿੰਦੇ ਨੇ। ਦੁੱਲਾ ਭੱਟੀ 16ਵੀਂ ਸਦੀ ਦਾ ਉਹ ਬਹਾਦਰ ਨੌਜਵਾਨ ਸੀ ਜੋ ਅਕਬਰ ਦੇ ਸਮੇਂ 'ਚ ਪੰਜਾਬ 'ਚ ਰਹਿੰਦਾ ਸੀ। ਉਹ ਜ਼ਾਲਮ ਹਕੂਮਤ ਦੇ ਖਿਲਾਫ ਖੜ੍ਹਾ ਹੋਇਆ, ਅਮੀਰਾਂ ਤੋਂ ਲੁੱਟ ਕੇ ਗਰੀਬਾਂ ਵਿੱਚ ਵੰਡਦਾ ਸੀ। ਉਹ ਖਾਸ ਕਰਕੇ ਉਹਨਾਂ ਧੀਆਂ ਦੀ ਰੱਖਿਆ ਕਰਦਾ ਸੀ ਜਿਨ੍ਹਾਂ ਨੂੰ ਜ਼ਬਰ ਨਾਲ ਵੇਚਿਆ ਜਾਂ ਵਿਆਹਿਆ ਜਾਂਦਾ ਸੀ। ਕਿਹਾ ਜਾਂਦਾ ਹੈ ਕਿ ਦੁੱਲਾ ਭੱਟੀ ਨੇ ਕਈ ਗਰੀਬ ਧੀਆਂ ਦੇ ਵਿਆਹ ਆਪਣੇ ਹੱਥੀਂ ਕਰਵਾਏ ਅਤੇ ਉਹਨਾਂ ਲਈ ਪਿਓ ਦੀ ਭੂਮਿਕਾ ਨਿਭਾਈ। ਸੁੰਦਰ ਮੁੰਦਰੀਏ ਦਾ ਵਿਆਹ ਵੀ ਉਸਨੇ ਹੱਥੀਂ ਕਰਵਾਇਆ ਸੀ, ਜਿਸ ਤੋਂ ਲੋਹੜੀ ਦਾ ਤਿਉਹਾਰ ਬਣਿਆ। ਇਸ ਕਰਕੇ ਲੋਹੜੀ ਦੇ ਗੀਤਾਂ 'ਚ ਦੁੱਲੇ ਭੱਟੀ ਨੂੰ ਹੀਰੋ ਬਣਾਇਆ ਗਿਆ ਤੇ ਸੁੰਦਰ ਮੁੰਦਰੀਏ ਦਾ ਵੀ ਜ਼ਿਕਰ ਹੋਇਆ। ਜਦੋਂ ਅਸੀਂ ਅੱਗ ਦੇ ਗਿਰਦ ਬੈਠ ਕੇ ਮੂੰਗਫਲੀ, ਰੇਵੜੀ, ਤਿਲ, ਗੱਚਕ ਅੱਗ 'ਚ ਪਾਉਂਦੇ ਹਾਂ, ਇਹ ਇੱਕ ਰਸਮ ਨਹੀਂ, ਉਹ ਇੱਕ ਦੁਆ ਹੁੰਦੀ ਹੈ ਕਿ ਪੁਰਾਣਾ ਸਾਲ ਸੜ ਜਾਵੇ, ਨਵਾਂ ਸਾਲ ਖੁਸ਼ੀਆਂ ਲਿਆਵੇ। ਫਿਰ ਲੋਕ ਫੇਰ ਕਹਿੰਦੇ ਨੇ, "ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ।" ਲੋਹੜੀ ਖਾਸ ਕਰਕੇ ਉਹਨਾਂ ਘਰਾਂ 'ਚ ਵੱਖਰੀ ਖੁਸ਼ੀ ਲਿਆਉਂਦੀ ਹੈ ਜਿੱਥੇ ਨਵਾਂ ਬੱਚਾ ਜੰਮਿਆ ਹੋਵੇ, ਜਾਂ ਮੁੰਡੇ ਦੀ ਖੁਸ਼ੀ 'ਚ ਵੀ ਲੋਹੜੀ ਮਨਾਈ ਜਾਂਦੀ ਹੈ, ਜਾਂ ਨਵੀਂ ਵਿਆਹੀ ਜੋੜੀ ਹੋਵੇ। ਇਹ ਸਮਾਜਿਕ ਸਾਂਝ ਦਾ ਤਿਉਹਾਰ ਹੈ, ਜਿੱਥੇ ਕੋਈ ਅਮੀਰ ਗਰੀਬ ਨਹੀਂ ਹੁੰਦਾ, ਸਭ ਇੱਕ ਅੱਗ ਦੇ ਗਿਰਦ ਬੈਠੇ ਹੁੰਦੇ ਨੇ। ਅੱਜ ਦੇ ਦੌਰ 'ਚ ਜਿੱਥੇ ਮੋਬਾਈਲ ਤੇ ਸਕਰੀਨਾਂ ਨੇ ਸਾਨੂੰ ਦੂਰ ਕਰ ਦਿੱਤਾ ਹੈ, ਲੋਹੜੀ ਸਾਨੂੰ ਇੱਕ ਵਾਰ ਫੇਰ ਨੇੜੇ ਲਿਆਉਂਦੀ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਆਪਣੀ ਵਿਰਾਸਤ, ਆਪਣੀ ਭਾਸ਼ਾ ਅਤੇ ਆਪਣੇ ਤਿਉਹਾਰਾਂ ਨੂੰ ਸੰਭਾਲਣਾ ਕਿੰਨਾ ਜ਼ਰੂਰੀ ਹੈ। ਤਾਂ ਜੀ ਲੋਹੜੀ ਸਿਰਫ ਅੱਗ ਨਹੀਂ, ਲੋਹੜੀ ਆਸਥਾ ਹੈ, ਇਤਿਹਾਸ ਹੈ ਅਤੇ ਪੰਜਾਬੀ ਹੋਣ ਦੀ ਪਹਿਚਾਣ ਹੈ। ਇਸ ਸੁਨੇਹੇ ਨਾਲ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਹੁਣ ਫਿਰ ਟਿੱਪਣੀ ਕਰਦੇ ਹਾਂ ਗੀਤ ਬਾਰੇ। ਰਿਪੋਰਟ ਦੇ ਦੌਰਾਨ ਬੱਚੇ ਜਾਂ ਲੋਕ "ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ" ਗੀਤ ਗਾ ਕੇ ਦਰਵਾਜ਼ਿਆਂ ਤੇ ਜਾ ਕੇ ਲੋਹੜੀ ਦੀ ਖੁਸ਼ੀ ਦਾ ਆਨੰਦ ਮਨਾਉਂਦੇ ਨੇ। ਇਹ ਗੀਤ ਖਾਸ ਕਰਕੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਤਿਉਹਾਰ ਦੀ ਰੌਣਕ ਲਿਆਉਂਦੇ ਨੇ ਅਤੇ ਦੁੱਲਾ ਭੱਟੀ ਦੀ ਸ਼ਹਾਦਤ ਅਤੇ ਪੰਜਾਬੀ ਲੋਕ ਕਥਾ ਦੀ ਯਾਦ ਦਿਵਾਉਂਦੇ ਨੇ। ਬੱਚਿਆਂ ਦਾ ਤਿਉਹਾਰ ਇਹ ਹਮੇਸ਼ਾ ਤੋਂ ਫੇਵਰੇਟ ਰਹਿੰਦਾ ਹੈ, ਮੇਰਾ ਵੀ ਸੀ, ਤੁਹਾਡਾ ਵੀ ਹੋਊਗਾ। ਜੇਕਰ ਤੁਹਾਡਾ ਇਹ ਤਿਉਹਾਰ ਫੇਵਰੇਟ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਲੋਹੜੀ ਕਿਸ ਤਰ੍ਹਾਂ ਨਾਲ ਮਨਾਉਣੀ ਹੈ, ਇਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਸੀ ਸਾਡੀ Punjabi Link Media ਦੀ ਅੱਜ ਦੀ ਖਾਸ ਰਿਪੋਰਟ ਲੋਹੜੀ ਤੇ। ਤੇ ਮੇਰੇ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨਵਾਦ।